ਹਾਂਜੀ ਦੋਸਤੋ, ਆਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕੁੜੀ ਦਾ ਵਿਆਹ ਹੁੰਦਾ ਤਾਂ ਸ਼ਾਮ ਨੂੰ ਘਰ ਦੇ ਵਿੱਚੋਂ ਕੁੜੀ ਦੀ ਡੋਲੀ ਤੁਰਦੀ ਹੈ ਤਾਂ ਕੁੜੀ ਦਾ ਛੋਟਾ ਜਿਹਾ ਭਤੀਜਾ ਆਪਣੀ ਭੂਆ ਨੂੰ ਅੱਗੇ ਹੋ ਕੇ ਵਾਰ-ਵਾਰ ਰੋਕ ਰਿਹਾ ਹੈ। ਭਤੀਜਾ ਆਪਣੀ ਭੂਆ ਨੂੰ ਇਹ ਗੱਲ ਆਖਦਾ ਹੈ ਕਿ ਭੂਆ, ਘਰ ਦੇ ਵਿੱਚੋਂ ਨਾ ਜਾ। ਦੋਸਤੋ, ਸੱਚੀ ਭੂਆ ਨੂੰ ਆਪਣੇ ਭਤੀਜੇ ਬਹੁਤ ਹੀ ਜ਼ਿਆਦਾ ਪਿਆਰੇ ਹੁੰਦੇ ਹਨ। ਆਪਣਾ ਖੂਨ ਤਾਂ ਖੂਨ ਹੀ ਹੁੰਦਾ ਹੈ। ਆਪਣੇ ਖੂਨ ਦੇ ਵਿੱਚੋਂ ਇੱਕ ਕਤਰਾ ਦੂਰ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਦੋਸਤੋ, ਆਹ ਦੂਸਰੀ ਵੀਡੀਓ ਦੇ ਵਿੱਚ ਟੈਕਨੋਲੋਜੀ ਵਧਣ ਦੇ ਨਾਲ ਲੋਕ ਕਿੰਨੇ ਜ਼ਿਆਦਾ ਨਿਰਦਈ ਹੋ ਗਏ ਹਨ। ਇਸ ਬੇਜ਼ੁਬਾਨ ਜਾਨਵਰ ਤੇ ਮਿੱਟੀ ਲੱਦ ਕੇ ਉਸ ਨੂੰ ਪੌੜੀਆਂ ਦੇ ਉੱਪਰ ਚੜ੍ਹਾਇਆ ਜਾ ਰਿਹਾ ਹੈ। ਤੁਸੀਂ ਦੇਖੋ ਕਿ ਉਹ ਬੇਜ਼ੁਬਾਨ ਜਾਨਵਰ ਕਿੰਨਾ ਜ਼ਿਆਦਾ ਔਖਾ ਹੋ ਰਿਹਾ ਹੈ। ਇਸ ਬੇਜ਼ੁਬਾਨ ਜਾਨਵਰ ਨੂੰ ਔਖਾ ਹੁੰਦਾ ਦੇਖ ਕੇ ਸੱਚੀ ਦੋਸਤੋ ਅੱਖਾਂ ਦੇ ਵਿੱਚੋਂ ਪਾਣੀ ਆ ਜਾਂਦਾ ਹੈ। ਅੱਜ ਕੱਲ੍ਹ ਮਸ਼ੀਨੀ ਯੁੱਗ ਵਧਣ ਦੇ ਨਾਲ ਲੋਕ ਬੇਵਕੂਫ ਵੀ ਬਹੁਤ ਹੀ ਜ਼ਿਆਦਾ ਹੋ ਗਏ ਹਨ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।